ਵਿਆਹ ਦੇ ਵਿੱਚ ਲਾੜਾ ਲਾੜੀ ਦੀ ਆ ਗਈ ਸੀ ਮੌਤ ਨੇੜੇ। ਜਿੱਥੇ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ, ਇੱਕੋ ਸਕਿੰਟ ਦੇ ਵਿੱਚ, ਇੱਕੋ ਹੀ ਝਟਕੇ ਦੇ ਵਿੱਚ ਦੋਵੇਂ ਜਣੇ ਸਟੇਜ ਤੋਂ ਥੱਲੇ ਆ ਡਿੱਗਦੇ ਹਨ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਸਟੇਜ ਵਾਲੇ ਦੀ ਕਿੰਨੀ ਗਲਤੀ ਹੋਵੇਗੀ, ਜਿਸ ਵਿੱਚ ਕੁੜੀ ਦਾ ਭਾਰ ਵੱਧ ਹੋਣ ਕਰਕੇ ਸਟੇਜ ਤੋਂ ਇੰਨਾ ਭਾਰ ਨਹੀਂ ਝੱਲਿਆ ਗਿਆ। ਜਿੱਥੇ ਕਿ ਦੋਸਤੋ ਲਾੜਾ ਸਟੇਜ ਦੇ ਉੱਪਰ ਖੜਾ ਹੁੰਦਾ ਹੈ ਤੇ ਕੁੜੀ ਸਟੇਜ ਉੱਪਰ ਚੜ੍ਹ ਕੇ ਆਪਣੇ ਪਤੀ ਨੂੰ ਬੇਹੱਦ ਗਲਵੱਕੜੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ, ਪਰ ਇੱਕੋ ਦਮ ਸਟੇਜ ਬਹਿ ਜਾਂਦਾ ਹੈ, ਜਿੱਥੇ ਕਿ ਇਹ ਦੋਵੇਂ ਜਾਣੇ ਡਿੱਗ ਜਾਂਦੇ ਹਨ ਤੇ ਇਹਨਾਂ ਦੇ ਕੁਝ ਬੇਹੱਦ ਗੰਭੀਰ ਸੱਟਾਂ ਵੀ ਲੱਗੀਆਂ ਹੋਣਗੀਆਂ। ਜਿੱਥੇ ਕਿ ਪਰਿਵਾਰਕ ਮੈਂਬਰ ਖੜੇ ਹੀ ਦੇਖਦੇ ਰਹਿ ਜਾਂਦੇ ਹਨ ਕਿ ਉਹ ਕੋਈ ਵੀ ਪਰਿਵਾਰਕ ਮੈਂਬਰ ਇਹਨਾਂ ਨੂੰ ਚੱਕਣ ਦੇ ਵਿੱਚ ਨਹੀਂ ਆਉਂਦਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਵਾਕਿਆ ਮੁੜ ਤੋਂ ਦੇਖੋ ਤੇ ਲਾੜਾ ਲਾੜੀ ਜਦੋਂ ਕੋਲ ਜਾਂਦੇ ਨੇ ਤਾਂ ਇੱਕੋ ਦਮ ਡਿੱਗ ਜਾਂਦੇ ਹਨ ਤੇ ਕੋਈ ਵੀ ਪਰਿਵਾਰਕ ਮੈਂਬਰ ਭੱਜ ਕੇ ਨਹੀਂ ਚੱਕਣ ਆਇਆ, ਜਿੱਥੇ ਕਿ ਦੋਸਤੋ ਉਹਨਾਂ ਨੇ ਇੱਕ ਤਰ੍ਹਾਂ ਦਾ ਤਮਾਸ਼ਾ ਦੇਖਿਆ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।